ਨਾ ਕਰਨਾਟਕ ਦੇ ਵਿੱਚ ਡੀਜੀਪੀ ਸਾਹਿਬ ਦਾ ਕਹਿੰਦੇ ਕਤਲ ਹੋ ਗਿਆ ਤੇ ਕਤਲ ਵੀ ਉਹਨਾਂ ਦੀ ਪਤਨੀ ਨੇ ਕਰਤਾ ਘਰ ਦੇ ਵਿੱਚ ਹੀ। ਹਾਲਾਂਕਿ ਚਲੋ ਪੱਖ ਇਹ ਦਿੱ- ਦਿੱਤਾ ਜਾ ਰਿਹਾ ਕਿ ਡਿਪਰੈਸ਼ਨ ਦੇ ਸ਼ਿਕਾਰ ਸੀ, ਵਿੱਚ ਉਹਨਾਂ ਦੀ ਧੀ ਦਾ ਨਾਮ ਵੀ ਆ ਰਿਹਾ, ਪਰ ਉਹ ਅਜੇ ਕੋਈ ਪੁਸ਼ਟੀ ਨਹੀਂ ਕਿ ਉਹ ਇਨਵੋਲਵ ਸੀ ਵਿੱਚ ਕਿ ਨਹੀਂ। ਮਿੰਟੂ ਜੀ, ਇਸ ਤਰ੍ਹਾਂ ਦੇ ਵਰਤਾਰੇ ਸਮਾਜ ਦੇ ਵਿੱਚ ਕਿਉਂ ਵੱਧ ਰਹੇ ਨੇ? ਕਿਉਂ ਇਹ ਚੀਜ਼ਾਂ ਦਿਨੋਂ ਦਿਨ ਜ਼ਿਆਦਾ ਹੋ ਰਹੀਆਂ ਨੇ? ਖਾਸ ਕਰਕੇ ਆਪਦੇ ਰਿਸ਼ਤਿਆਂ ਦੇ ਵਿੱਚ ਕਤਲ ਵਾਲੀਆਂ ਚੀਜ਼ਾਂ, ਜਿਹੜੀਆਂ ਘਟਨਾਵਾਂ ਆਪਾਂ ਬਹੁਤ ਸੁਣੀਆਂ ਹੁਣੇ ਦਿਨਾਂ 'ਚ ਹੀ।
ਇਹ ਸਾਬਕਾ ਡੀਜੀਪੀ Om Prakash,
ਜੀ।
ਗੱਲ ਇਹ ਹੈ ਕਿ ਇਹ ਚੀਜ਼ ਮੈਂ ਪੜ੍ਹੀ ਆ ਕਿ ਇਹਦੀ ਵਾਈਫ ਨੂੰ ਇੱਕ ਬਿਮਾਰੀ ਸੀ, ਅੰਗਰੇਜ਼ੀ 'ਚ ਤੇ ਉਹਦਾ ਪਤਾ ਨਹੀਂ ਕੀ ਨਾਮ ਲੈਂਦੇ ਆ, ਮੈਨੂੰ ਨਹੀਂ ਐਡਾ ਲੰਮਾ ਲੰਮਾ ਨਾਂ ਲੈਣਾ ਆਉਣਾ।
ਹੂੰ। ਜੀ। ਹੂੰ।
ਤਾਂ ਉਹ ਹੁੰਦਾ ਕਿ ਕੋਈ ਬੰਦਾ ਭਰਮ ਪਾਲ ਲੈਂਦਾ, ਉਹਦੇ ਨਾ ਜ਼ਿਹਨ 'ਚ ਭਰਮ ਪੈਦਾ ਹੋ ਜਾਂਦਾ।
ਜੀ।
ਫਰਜ਼ ਕਰੋ ਕਿ ਇੱਕ ਭਰਮ ਹੀ ਹੈ ਨਾ ਕਿ ਤੁਸੀਂ ਮੇਰੇ ਤੋਂ ਹੀ ਡਰਨ ਲੱਗ ਜਾਓ ਕਿ ਇਹ ਮੈਨੂੰ ਮਾਰ ਦੇਗਾ।
ਹੂੰ।
ਤਾਂ ਜਦੋਂ ਤੁਹਾਡੇ ਅੰਦਰ, ਤੁਹਾਡੇ ਦਿਮਾਗ ਨੂੰ ਇਹ ਸੰਕੇਤ ਮਿਲ ਗਿਆ ਕਿ ਮੈਨੂੰ ਮਾਰ ਸਕਦਾ ਹੈ, ਠੀਕ ਹੈ, ਮੈਂ ਜਿੰਨਾ ਮਰਜ਼ੀ ਪਿਆਰ ਕਰਦਾ ਹੋ ਸਕਦਾ, ਤਾਂ ਹੋ ਸਕਦਾ ਬੰਦਾ ਡਰਿਆ ਪਹਿਲਾਂ ਹੀ ਮਾਰ ਦੇਵੇ।
ਜੀ। ਹੂੰ ਹੂੰ।
ਤਾਂ ਇਸ ਤਰ੍ਹਾਂ ਦੀ ਬਿਮਾਰੀ ਦਾ ਜ਼ਿਕਰ ਹੈ, ਉਹ ਹੈ ਕਿ ਨਹੀਂ, ਉਹ ਮੈਡੀਕਲ ਜਾਂਚ ਦਾ ਵਿਸ਼ਾ ਹੈ ਸਰ, ਕਿਉਂਕਿ ਜਿੰਨਾ ਚਿਰ ਮੈਡੀਕਲ ਜਾਂਚ ਨਹੀਂ ਹੋਏਗੀ, ਪੁਸ਼ਟੀ ਨਹੀਂ ਹੁੰਦੀ, ਉਹ ਸਿਰਫ ਇੱਕ ਚਰਚਾ ਗਿਣੀ ਜਾਣੀ ਚਾਹੀਦੀ ਹੈ।
ਉਹ ਇੱਕ ਤਰ੍ਹਾਂ ਦਾ ਭੈ ਭੈ ਹੂੰ। ਜੀ। ਹੂੰ। ਬਿਲਕੁਲ।
ਠੀਕ ਹੈ ਨਾ ਜੀ।
ਜੀ।
ਸੈਕੰਡ ਚੀਜ਼ ਕਿ ਪ੍ਰਾਪਰਟੀ ਦੇ ਨਾਮ ਤੇ ਵੀ ਇਹਨਾਂ ਦਾ ਝਗੜਾ ਹੁੰਦਾ ਸੀਗਾ, ਕਿਉਂਕਿ ਘਰਾਂ 'ਚ ਇਹ ਵੀ ਇੱਕ ਬੜੀ ਵਿਪਤਾ ਹੈ ਨਾ, ਜਿਨ੍ਹਾਂ ਕੋਲ ਨਾ ਹੋਵੇ ਤੇ ਕਈ ਵਾਰ ਉਹ ਜ਼ਿਆਦਾ ਸੁਖੀ ਹੁੰਦੇ ਆ, ਤੇ ਕਈ ਵਾਰ ਜਿਨ੍ਹਾਂ ਕੋਲ ਬਹੁਤ ਹੁੰਦਾ ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਆ।
ਹੂੰ। ਹੂੰ। ਜੀ। ਹੂੰ। ਦੁਖੀ ਹੁੰਦੇ ਆ, ਬਿਲਕੁਲ।
ਵੈਸੇ ਹੋਣ ਦੀ ਲੋਚਾ ਤੇ ਸਾਰਿਆਂ ਨੂੰ ਹੁੰਦੀ ਕਿ ਮੇਰੇ ਕੋਲ ਬਹੁਤ ਹੋਵੇ।
ਹੂੰ। ਜੀ।
ਚਲੋ ਖੈਰ, ਇਹ ਵੀ ਇੱਕ ਮਸਲਾ ਹੈ। ਹੁਣ ਜਿਹੜਾ ਮੁੰਡਾ ਹੈ, ਮੁੰਡਾ ਹੈ ਜਿਹੜਾ, ਉਹ ਤੇ ਮੇਰੇ ਖਿਆਲ ਦੇ ਨਾਲ ਆਪਦੀ ਭੈਣ ਵੱਲ ਵੀ ਕਿਤੇ ਨਾ ਕਿਤੇ ਸ਼ੱਕੀ ਨਜ਼ਰ ਰੱਖ ਰਿਹਾ ਕਿ ਇਹ ਵੀ ਸ਼ਾਮਲ ਹੈ, ਕਿਉਂਕਿ ਜਦੋਂ ਉਹਦੀ ਮੌਤ ਹੋਈ ਆ, ਪਲੇਟ ਦੇ ਵਿੱਚ ਮੱਛੀ ਪਈ ਆ, ਚੌਲ ਪਿਆ, ਲੜਾਈ ਹੋਈ ਆ, ਫਿਰ ਇਹਦਾ ਮਤਲਬ ਹੈ।
ਹੂੰ। ਸ਼ੱਕੀ ਨਜ਼ਰ ਨਾਲ ਦੇਖ। ਹੂੰ। ਜੀ। ਹੂੰ।
ਤੇ ਦੱਸਦੇ ਆ ਕਿ ਉਹਨੇ, ਯਾਨੀ ਉਹਦੀ ਬੀਵੀ ਨੇ ਚੁੱਕ ਕੇ ਉਹਦੇ ਤੇ ਮਿਰਚਾਂ ਧੂੜੀਆਂ ਨੇ।
ਹੂੰ।
ਜਦੋਂ ਮਿਰਚਾਂ ਧੂੜੀਆਂ, ਹੁਣ ਜ਼ਾਹਰਾ ਜਿਹੀ ਗੱਲ, ਅੱਖਾਂ 'ਚ ਮਿਰਚਾਂ ਜਾਂ ਨਾਸਾਂ 'ਚ ਮਿਰਚਾਂ ਚੜਨਗੀਆਂ ਤੇ ਬੰਦਾ ਇੱਧਰ ਉੱਧਰ ਦੌੜਦਾ, ਉਸ ਵੇਲੇ ਫਿਰ ਉਹਨੇ ਚਾਕੂ ਮਾਰੇ ਨੇ, ਵਾਰ ਖਾਸੇ ਕੀਤੇ ਆ।
ਬਿਲਕੁਲ ਬਿਲਕੁਲ। ਹੂੰ। ਹੂੰ। ਜੀ।
ਤਾਂ ਫਿਰ ਕੁੜੀ ਜੇ ਕੋਲ ਉੱਥੇ ਮੌਜੂਦ ਆ, ਉਸਨੇ ਉੱਥੇ ਕੀ ਯਤਨ ਕੀਤਾ ਜਾਂ ਪੁਲਿਸ ਨੂੰ ਕਿਵੇਂ ਸੂਚਿਤ ਕੀਤਾ, ਫਿਰ ਥੋੜੇ ਸਵਾਲ ਜ਼ਰੂਰ ਬਣ ਜਾਂਦੇ ਆ।
ਜੀ। ਸਵਾਲ ਬਣਦੇ।
ਪਰ ਇਹ ਕਾਫੀ ਵੱਡੀ ਖਬਰ ਬਣ ਗਈ ਇੰਡੀਆ ਦੇ ਵਿੱਚ ਕਿ ਸਾਬਕਾ ਡੀਜੀਪੀ ਨੂੰ ਉਹਦੀ ਘਰ ਦੀ ਨੇ ਮਾਰ ਦਿੱਤਾ ਜੀ।
ਹੂੰ। ਜੀ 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 ਮਿੰਟੂ ਜੀ, ਸੱਚਮੁੱਚ ਇਹ ਬਹੁਤ ਹੀ ਮੰਦਭਾਗੀਆਂ ਘਟਨਾਵਾਂ ਨੇ ਜਿਹੜੀਆਂ ਰੋਜ਼ ਤੁਹਾਨੂੰ ਆਪਦੇ ਹੀ ਰਿਸ਼ਤਿਆਂ ਤੋਂ, ਆਪਦੇ ਨੇੜਲੇ ਰਿਸ਼ਤਿਆਂ ਤੇ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਸ਼ੱਕੀ ਨਜ਼ਰ ਨਾਲ ਵੇਖਣ ਵਾਸਤੇ ਮਜਬੂਰ ਕਰ ਦਿੰਦੀਆਂ ਨੇ। ਖੈਰ।